ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਅ, ਜਤਿੰਦਰ ਕੁਮਾਰ। ਦੱਸ ਦਈਏ ਕਿ DGP ਪੰਜਾਬ ਜਿਹੜੇ ਹੈ, ਅੱਜ ਉਹਨਾਂ ਦਾ ਵਿਸ਼ੇਸ਼ ਦੌਰਾ ਜਿਹੜਾ ਸਰਹੱਦੀ ਏਰੀਏ ਦੇ ਵਿੱਚ ਰਿਹਾ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਅੱਜ ਨਰੋਟ ਥਾਣੇ ਦੇ ਵਿੱਚ ਜਿਹੜਾ ਆ ਵਿਜ਼ਿਟ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਉਹਨਾਂ ਵੱਲੋਂ ਸਿੰਬਲ ਸਕੋਲ, ਸਰਹੱਦ ਦੇ ਨਾਲ ਜ਼ੀਰੋ ਲਾਈਨ ਤੇ ਜਿਹੜਾ ਪਿੰਡ ਪੈਂਦਾ ਹੈਗਾ ਸਿੰਬਲ ਸਕੋਲ, ਉੱਥੇ ਜਾ ਕੇ ਜਿਹੜਾ ਆ ਬੀਐਸਐਫ ਹੋਵੇ, ਜਿਹੜੇ ਅ, ਪੰਜਾਬ ਪੁਲਿਸ ਦੇ ਜਵਾਨ ਹਨ, ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਨਜ਼ਰ ਆਏ ਹਨ। ਉੱਥੇ ਹੀ ਗੱਲ ਕਰੀਏ ਤੇ ਨਰੋਟ ਥਾਣੇ ਦੇ ਵਿੱਚ ਜਿਹੜਾ ਹੈ ਅੱਜ ਉਹਨਾਂ ਵੱਲੋਂ ਅ, ਜਿਹੜੇ ਪੰਜਾਬ ਅ, ਪੁਲਿਸ ਹੈ, ਅ, ਨਰੋਟ ਜੈਮਲ ਸਿੰਘ ਦੀ ਸਰਹੱਦੀ ਏਰੀਏ ਦੀ ਇਲਾਕੇ ਦੇ ਜੋ ਅ, ਪੁਲਿਸ ਹੈਗੀ ਆ, ਉਹਨਾਂ ਦੇ ਜਵਾਨਾਂ ਨੂੰ ਜਿਹੜਾ ਆ ਉਹਨਾਂ ਵੱਲੋਂ ਸਰਟੀਫਿਕੇਟ ਦੇ ਕੇ ਜਿਹੜਾ ਸਨਮਾਨਿਤ ਕਰਦੇ ਹੋਏ ਨਜ਼ਰ ਆਏ ਹਨ। ਉੱਥੇ ਹੀ ਉਹਨਾਂ ਵੱਲੋਂ ਅ, ਕਈ ਵਿਸ਼ੇਸ਼ ਗੱਲਾਂ ਤੇ ਜਿਹੜੀ ਹੈ ਬਾਰਡਰ ਦੇ ਨਾਲ ਜਿਹੜੀਆਂ ਕੋਈ ਐਕਟੀਵਿਟੀਆਂ ਹੋ ਰਹੀਆਂ ਹਨ, ਚਾਹੇ ਕ੍ਰਾਈਮ, ਜੇ ਕ੍ਰਾਈਮ ਦੀ ਗੱਲ ਕਰੀਏ ਤਾਂ ਉਹਨਾਂ ਤੇ ਜਿਹੜੀ ਵਿਸ਼ੇਸ਼ ਉਹਨਾਂ ਦੀ ਗੱਲਬਾਤ ਹੋਈ ਹੈ। ਉੱਥੇ ਹੀ ਗੱਲਬਾਤ ਸੁਣਾਉਂਦੇ ਹਾਂ ਜੋ DGP ਪੰਜਾਬ, ਅ, ਉੱਥੇ ਹੀ ਐਸਐਸਪੀ ਜਿਹੜੇ ਪਠਾਨਕੋਟ ਦੇ ਦਲਜਿੰਦਰ ਸਿੰਘ ਢਿੱਲੋਂ, ਡਿਪਟੀ ਸਾਹਿਬ ਜਿਹੜੇ ਇੱਥੇ ਮੌਕੇ ਤੇ ਮੌਜੂਦ ਰਹੇ ਹਨ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਇਹ ਪ੍ਰੋਗਰਾਮ ਹੋਇਆ। ਉੱਥੇ ਹੀ DGP ਪੰਜਾਬ ਦੇ ਨਾਲ ਜੋ ਸਾਡੀ ਅ, ਵਿਸ਼ੇਸ਼ ਗੱਲਬਾਤ ਹੋਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਕੀ ਕਹਾਂਗਾ ਕਿ ਇਨਫੈਕਟ ਮੈਂ ਕਾਫੀ ਡਿਟੇਲਡ ਕਲੋਜ਼ਡ ਡੋਰ ਮੀਟਿੰਗਸ ਕੀਤੀਆਂ ਤੇ ਕਾਫੀ ਸਾਰੇ ਪੁਆਇੰਟ ਮੈਂ ਹੁਣ ਸਕਿਪ ਕਰਾਂਗਾ ਕਿਉਂਕਿ ਆਪਰੇਸ਼ਨਲ ਗੱਲਾਂ ਮੈਂ ਨਹੀਂ ਕਰ ਸਕਦਾ ਸਟੇਜ ਤੇ, ਪਰ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਦੇਖੋ, ਜਿਹੜਾ ਸਾਡਾ ਦੁਸ਼ਮਣ ਹੈ, ਹੁਣ ਉਹਨਾਂ ਨੇ ਵੀ ਜਿਹੜੇ ਸਾਡੇ ਕੋਲ ਇਨਪੁਟਸ ਆ ਰਹੀਆਂ, ਮੈਂ ਖੁੱਲ੍ਹ ਕੇ ਗੱਲ ਕਰ ਸਕਦਾ ਕਿਉਂਕਿ ਇਹ ਗੱਲਾਂ ਪ੍ਰੈਸ ਦੇ ਵਿੱਚ ਵੀ ਆਉਂਦੀਆਂ ਕਿ ਹੁਣ ਕੋਈ ਫਰਕ ਨਹੀਂ ਰਹਿ ਗਿਆ ਹੈ ਵੈਦਰ ਕੋਈ ਟੈਰਰਿਸਟ ਹੈ, ਗੈਂਗਸਟਰ ਹੈ ਜਾਂ ਡਰੱਗ ਸਮਗਲਰ ਹੈ, ਉਹ ਸਾਰੇ ਇਕੱਠੇ ਹੋ ਕੇ ਉਹ ਆਈਐਸਆਈ ਦੇ ਆਰਡਰਾਂ ਤੇ, ਆਈਐਸਆਈ ਦੇ ਇਸ਼ਾਰਿਆਂ ਤੇ ਉਹ ਇਕੱਠੇ ਹੋ ਕੇ ਕੰਮ ਕਰ ਰਹੇ। ਕਿਉਂਕਿ ਪਹਿਲੇ ਹੁੰਦਾ ਸੀਗਾ ਕਿ ਇਹ ਵੱਖਰੇ ਤੌਰ ਤੇ ਜਿਹੜਾ ਟੈਰਰਿਸਟ ਦਾ ਨੈਟਵਰਕ ਵੱਖਰਾ ਹੁੰਦਾ ਸੀ, ਉਹ ਅਲੱਗ ਤਰੀਕੇ ਨਾਲ ਆਪਰੇਟ ਕਰਦੇ ਸੀ, ਉਹਨਾਂ ਦਾ ਜਿਹੜਾ ਕਮਾਂਡ ਐਂਡ ਕੰਟਰੋਲ ਪਾਕਿਸਤਾਨ ਤੋਂ ਚੱਲਦਾ ਸੀ। ਜਿਹੜੇ ਬਾਹਰ ਯੂਰਪ ਤੇ ਅ, ਅਮਰੀਕਾ ਦੇ ਵਿੱਚ ਜਿਹੜੇ ਬੈਠੇ ਜਾਂ ਕੈਨੇਡਾ ਦੇ ਵਿੱਚ ਬੈਠੇ, ਜਿ- ਜਿਨ੍ਹਾਂ ਨੂੰ ਅਸੀਂ ਪੀਕੇਈ ਕਹਿੰਦੇ ਆ, ਪ੍ਰੋ ਖਾਲਿਸਤਾਨ ਐਲੀਮੈਂਟਸ, ਉਹ ਕੰਟਰੋਲ ਵੱਖਰੇ ਤੌਰ ਤੇ ਕੰਮ ਕਰਦੇ ਸੀ। ਸਮਗਲਰਸ ਜਿਹੜੇ ਹੈਗੇ, ਜਿਹੜੇ ਪਹਿਲੇ ਇੱਥੇ ਸੈਵਨਟੀਜ਼ ਏਟੀਜ਼ ਦੇ ਵਿੱਚ ਗੋਲਡ ਸਮਗਲਿੰਗ ਹੁੰਦੀ ਸੀ, ਓਪੀਅਮ ਸਮਗਲਿੰਗ ਹੁੰਦੀ ਸੀ, ਜਦੋਂ ਟੈਰਰਿਜ਼ਮ ਆਇਆ ਉਸ ਤੋਂ ਬਾਅਦ ਵੈਪਨਸ ਐਕਸਪਲੋਸਿਵ ਦੀ ਸਮਗਲਿੰਗ ਸ਼ੁਰੂ ਹੋ ਗਈ, ਉਹ ਜਿਹੜੀ ਉਹਨਾਂ ਦਾ ਨੈਟਵਰਕ ਵੱਖਰਾ ਸੀ। ਪਰ ਇਹ ਸਾਰੇ ਹੁਣ ਇਕੱਠੇ ਹੋ ਕੇ ਇੱਕ ਇਕਜੁੱਟ ਹੋ ਕੇ ਕੰਮ ਕਰ ਰਹੇ। ਸੋ ਸਭ
ਵੀ ਇੱਥੇ ਅਸੀਂ ਕਰ ਰਹੇ ਹਾਂ ਉਦਘਾਟਨ, ਪਰ ਤੁਸੀਂ ਬਾਰਡਰ ਦੇ ਉੱਪਰ ਵੀ ਜਾ ਰਹੇ ਹੋ।
ਨਹੀਂ ਨਹੀਂ, ਪਠਾਨਕੋਟ ਨਾਲ ਮੇਰਾ ਪੁਰਾਣਾ ਪਿਆਰ ਹੈ ਜੀ।
ਹਾਂਜੀ,
ਮੈਂ ਜਦੋਂ ਐਸਐਸਪੀ, ਮੇਰਾ ਪਹਿਲਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਜੀ।
ਕੋਈ ਐਸੀ ਕੋਈ ਐਸੀ ਇਨਫਲੇਟ ਦੀ ਕੋਈ
ਸੋ ਨੋ ਮੈਂ ਤਾਂ ਜੀ ਹਰ ਤੀਜੇ ਚੌਥੇ ਮਹੀਨੇ ਪਠਾਨਕੋਟ ਆਉਂਦਾ ਰਹਿੰਦਾ ਜੀ, ਤੇ ਤੁਹਾਡੇ ਨਾਲ ਮੇਰਾ ਸਪੈਸ਼ਲ ਪਿਆਰ ਹੈ ਜੀ। So it is a routine visit time to time. I have been, ਮੈਂ ਦੋ ਵਾਰੀ ਅੰਮ੍ਰਿਤਸਰ ਵੀ ਜਾ ਚੁੱਕਿਆ ਤੇ
ਕੋਈ ਬਾਰਡਰ ਨੂੰ ਸਟਰੈਂਥਨ ਕਰਨ ਦੇ ਲਈ ਕੋਈ ਐਸੀ ਤਾਂ ਨਹੀਂ ਕੋਈ ਯੋਜਨਾ ਜਾਂ ਕੋਈ
ਨਹੀਂ, ਉਹ ਤਾਂ ਦੇਖੋ ਆਪਰੇਸ਼ਨਲ ਸਾਡਾ ਸਾ- ਮਤਲਬ ਟਾਈਮ ਟੂ ਟਾਈਮ ਸਾਡਾ ਚੱਲਦਾ ਰਹਿੰਦਾ ਹੈ ਜੀ। ਆਰਮੀ ਨਾਲ, ਬੀਐਸਐਫ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ, ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਤਾਲਮੇਲ। ਸੋ ਉਹ that is an ongoing process. ਸਾਡੀ ਵਿਲੇਜ ਡਿਫੈਂਸ ਕਮੇਟੀਆਂ ਹੈਗੀਆਂ, ਉਹ ਬਹੁਤ ਐਕਟਿਵ ਹੈ, ਬਹੁਤ ਸਜਗ ਹੈ, ਉਹਨਾਂ ਦੇ ਨਾਲ ਸਾਡੀ ਮੀਟਿੰਗਸ ਹੁੰਦੀਆਂ ਰਹਿੰਦੀ।
ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਕ੍ਰੀਏਟ ਕਰ ਰਹੀਆਂ, ਜਿਹੜੀਆਂ ਬਣਾਈਆਂ ਗਈਆਂ, ਉਹਦੇ ਵਿੱਚ ਕੀ ਫੋਕਸ ਰੱਖ ਕੇ ਬਣਾਇਆ ਗਿਆ, ਇਹਨਾਂ ਨੂੰ ਉਹਦੇ ਵਿੱਚ ਲਿਆ ਗਿਆ ਹੈ?
ਦੇਖੋ ਜੀ, ਅ, ਇਸ ਡਿਸਟ੍ਰਿਕਟ ਦੇ ਵਿੱਚ ਸਪੈਸ਼ਲ ਜਿਵੇਂ ਇਹਨਾਂ ਇੱਥੋਂ ਦੀ ਪ੍ਰੋਫਾਈਲ ਹੈ, ਕਾਫੀ ਐਕਸ ਸਰਵਿਸਮੈਨ ਹੈਗੇ, ਐਕਸ ਪੁਲਿਸਮੈਨ, ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦਿੱਤੀ ਹੈ। ਤੇ ਮੇਨ ਤੇ ਆਈਡੀਆ ਹੈਗਾ ਕਿ ਲੋਕਾਂ ਤੇ ਪੁਲਿਸ ਦਾ ਤਾਲਮੇਲ ਅੱਛਾ ਹੋਵੇ, ਸਿਕਿਉਰਿਟੀ ਫੋਰਸਸ ਨਾਲ ਤਾਲਮੇਲ ਅੱਛਾ ਹੋਵੇ। ਜੇ ਕੋਈ ਸ਼ੱਕੀ ਮੂਵਮੈਂਟ ਹੁੰਦੀ ਹੈ, ਕੋਈ ਅ, ਇਸ ਤਰ੍ਹਾਂ ਦੀ ਗੱਲ ਜਿਹੜੀ ਅਥਾਰਟੀਜ਼ ਦੇ ਨੋਟਿਸ 'ਚ ਲਿਆਣੀ ਚਾਹੀਦੀ, ਉਹ ਫਿਰ ਸਾਨੂੰ ਦੱਸਦੇ। Basically they are our eyes and ears.
Amritsar ਘਟਨਾ ਹੋਈ ਹੈ ਜੀ, ਡਾਕਟਰ ਅੰਬੇਦਕਰ ਦੇ ਬੁੱਤ ਦੇ ਤੋੜਨ ਦੀ ਕੋਸ਼ਿਸ਼ ਕੀਤੀ। ਕੀ ਇਹ ਸਾਜ਼ਿਸ਼ ਸੀ? ਕੀ ਹੈ ਕੀ ਹੈ ਇਹਦੇ ਵਿੱਚੋਂ ਆਦਮੀ ਦਾ ਕਲਪਰੇਟ ਤਾਂ ਫੜ ਲਿਆ, ਪਰ ਉਹਦਾ ਅਜੇ ਤੱਕ ਕੀ ਇਨਕੁਆਇਰੀ ਦੇ ਵਿੱਚੋਂ ਕੀ
ਵੀ ਇਹ ਬਹੁਤ ਹੀ ਦੇਖੋ ਮਾੜੀ ਘਟਨਾ ਹੈ, ਜਿਸ ਨੂੰ ਮੈਂ ਕੰਡੈਮ ਕਰਦਾ ਤੇ ਅਸੀਂ ਇਸ ਤੇ ਸਖਤ ਤੇ ਸਖਤ ਐਕਸ਼ਨ ਲਿਆ ਹੈ। ਜਿਹੜਾ ਅਕਿਊਜ਼ਡ ਸੀਗਾ, ਉਸ ਨੂੰ ਅਰੈਸਟ ਕੀਤਾ ਗਿਆ ਹੈ। ਉਹਦੇ ਤੇ ਇਵਨ ਸੈਡੀਸ਼ਨ, ਤੁਸੀਂ ਪੜਿਆ ਹੋਣਾ ਵੀ ਸੈਡੀਸ਼ਨ ਦੇ ਚਾਰਜੇਸ ਲਾਏ ਗਏ ਹੈਗੇ, ਤੇ ਇਸ ਕੇਸ ਨੂੰ ਅਸੀਂ ਇੱਕ ਐਗਜ਼ਾਮਪਲ ਬਣਾ ਕੇ ਉਸ ਨੂੰ ਪਨਿਸ਼ਮੈਂਟ ਦਾਂਗੇ ਤੇ ਇਨਵੈਸਟੀਗੇਸ਼ਨ ਇਸ ਦੀ ਪੂਰੀ ਡੀਪ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਆਇਆ ਵੀ ਕਿ ਕਿਸੇ
Thank you very much ਜੀ, thank you.